ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਮਹੀਨੇ ਕੁ ਦੀ ਸੂਈ ਵੀ ਆ, ਇੱਕ ਤੋਕੜ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਹਾਂ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ।
ਨੇੜੇ ਪਿੰਡ ਬਾਈ।
ਇਹ ਜਦੋਂ ਆਪਾਂ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਂਦੇ, ਉਸ ਰੋਡ ਤੇ ਪਿੰਡ ਹੈ ਜੀ ਭਦੌੜ।
ਮੋਬਾਈਲ ਨੰਬਰ ਬੋਲ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ ਜੀ।
ਠੀਕ ਆ ਬਾਈ।
ਹਾਂ,
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੀ ਨਾ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਸਾਹਿਬ ਪਹਿਲਾ ਸੂਆ ਸੂਈ ਵੀ ਆ, ਮੂੰਹੋਂ ਚਾਰ ਦੰਦ ਆ।
ਹੂੰ, ਚਾਰ ਦੰਦ।
ਹਾਂ, ਆਹ ਦੇਖ ਲਓ, ਚਾਹੇ ਦਿਖਾ ਦਿਓ।
ਲੈ ਬਾਈ, ਦੰਦਾਂ ਦੀ ਤਸੱਲੀ ਵੀ ਜ਼ਰੂਰ ਕਰਾਉਣੀ।
ਇਹ ਆਹ ਦੇਖੋ, ਚਾਰ ਹੋ ਗਈ, ਉਹ ਛਿੱਗ ਦੇ ਪੱਟਣ ਲੱਗ ਗਈ।
ਬਹੁਤ ਠੀਕ ਆ, ਓਕੇ ਆ, ਠੀਕ ਆ ਤੇ
ਠੀਕ ਹੈ ਨਾ? ਦੁੱਧ ਇਹਦੇ ਥੱਲੇ ਮੰਨ ਲਓ, ਇਹਦਾ ਆਪਾਂ ਪਹਿਲਾਂ ਦੱਸ ਦਿੰਦੇ ਹਾਂ, ਚਵਾਈ ਆ ਇਹਦੀ ਮਸ਼ੀਨ ਵਾਲੀ ਜੀ, ਹੱਥ ਵਾਲਾ ਕੋਈ ਬੰਦਾ ਫੋਨ ਨਾ ਲਾਵੇ, ਨਾ ਹੱਥੀ ਚੋਣ ਵਾਲੀ ਆ।
ਓਕੇ। ਹੂੰ, ਥੋੜੇ ਥਣ ਛੋਟੇ ਆ ਨਾ।
ਹਾਂ, ਮਾਂਗਰਲੇ ਥਣ ਛੋਟੇ, ਮੂਹਰਲੇ ਤਾਂ ਹਾਂ ਜੇ ਕੋਈ ਚੋ ਸਕਦਾ ਤਾਂ ਠੀਕ ਆ, ਪਰ ਆਪਾਂ ਕੱਲ ਨੂੰ ਲਾਂਭਾ ਨਹੀਂ ਲੈਣਾ, ਅਗਲਾ ਕਹੇ ਜਾਂ ਐਂ ਜਾਓ ਬਾਈ, ਮਸ਼ੀਨ ਤੇ ਹੀ ਆ ਸਪੈਸ਼ਲ।
ਹੂੰ ਹੂੰ ਠੀਕ ਆ ਬਾਈ।
ਹਾਂ,
ਅ, ਦੁੱਧ ਕਿੰਨਾ ਹੋ ਚੋਣ ਵਾਲਾ?
ਦੁੱਧ ਇਹਦੇ ਥੱਲੇ ਚੋਣ ਵਾਲਾ ਜੀ ਸਤਾਰਾਂ ਅਠਾਰਾਂ ਲੀਟਰ ਆ।
ਠੀਕ ਆ ਬਾਈ।
ਹਾਂ, ਸਤਾਰਾਂ ਮੰਨ ਲਓ, ਜਿਵੇਂ ਅੱਜ ਮੇਰੇ ਕੋਲੇ ਆਈ ਆ ਵੀ ਮਾੜਾ ਮੋਟਾ ਉਪਰਾ ਕਰਕੇ ਕਿਰਾਂ ਘਟਾ ਜੇ ਘਟਾ ਜੇ, ਨਹੀਂ ਉੱਥੋਂ ਮੈਂ ਦੋ ਡੰਗ ਚੋ ਕੇ ਸੋਲਾਂ ਕਿਲੋ ਖੁੱਲਾ ਡੁੱਲਾ ਮਿਣ ਕੇ ਲਿਆ, ਸਤਾਰਾਂ ਮੰਗੂ ਹੀ ਸੀ।
ਸੱਤਾ। ਹੂੰ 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 ਠੀਕ ਆ ਬਾਈ।
ਹਾਂ,
ਬਰੀਡ ਕਰਮ ਵਾਲੀ ਦੀ ਫੁੱਲ ਆ ਤੇ ਫੇਸ ਦੀ ਦੇਖੋ ਬਿਊਟੀ ਆ ਜਿਹੜੀ ਕਮਾਲ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀਆਂ।
ਜਿਹਨੇ ਗਾਹਾਂ ਬੱਚੇ ਲੈਣੇ ਆ ਨੇ।
ਦੇਖੀ ਬਾਈ, ਕਿਆ ਬਾਤ ਆ, ਬੋਦੀ ਬਾਦੀ।
ਹਾਂ, ਫਾਰਮ ਦੀ ਬਹਿੜ ਅਰਗੀ ਬਹਿੜ ਆ ਇਹ, ਲਈ ਆਪਾਂ ਘਰੋਂ ਹੀ ਆ।
ਹੂੰ ਹੂੰ ਹੂੰ
ਆ ਠੰਡ ਕਰਕੇ ਨਵਾਈ ਨਹੀਂ, ਜੇ ਕਿਤੇ ਨਵਾਈ ਹੁੰਦੀ ਵੱਛੀ ਚਮਕਣੀ ਸੀ ਕਬੂਤਰੀ ਵਾਂਗੂ।
ਸਹੀ ਗੱਲ ਆ ਬਾਈ।
ਪ੍ਰਿੰਟ ਪ੍ਰਿੰਟ ਇੰਨਾ ਚੰਗਾ, ਥਣ ਗੁਲਾਬੀ ਆ,
ਹਾਂ, ਜਿਹੜੇ ਭਰਾ ਕੋਲੇ ਮਸ਼ੀਨ ਆ ਉਹਨੂੰ ਕੋਈ ਮਾੜੀ ਨਹੀਂ, ਹਨਾ।
ਕੋਈ ਮਾੜੀ ਨਹੀਂ ਜੀ ਕੋਈ। ਮੰਨ ਲਓ ਸੱਜਰ ਵਹਿੜ ਆ, ਸੂਈ ਨੂੰ ਇੱਕੋ ਮਹੀਨਾ ਹੋਇਆ, ਜੇ ਮੈਂ ਲਿਆ ਕੇ ਇਹਦੇ ਨਾਲ ਲੇਵਾ ਹਰਾ ਪਿਆ, ਆਪਾਂ ਬੱਚਾ ਖੜਾ ਲੈਂਦੇ ਤਾਂ ਵੀ ਚੱਲਣਾ ਸੀ, ਕਿਉਂ ਲੇਵਾ ਹਰਾ ਪਿਆ ਵੀ।
ਹੂੰ ਓਕੇ। ਹੂੰ ਹੂੰ ਠੀਕ ਹੈ।
ਪਰ ਆਪਾਂ ਉਹੋ ਜਿਹਾ ਕੰਮ ਕਰਨਾ ਨਹੀਂ ਕਿ ਦੋ ਚਾਰ ਹਜ਼ਾਰ ਵੱਧ ਵੱਟ ਲੈਂਦੇ, ਉਹਦੇ ਕੋਈ ਬਾਹਲੀ ਵਧੀਆ ਗੱਲ ਨਹੀਂ ਹੈਗੀ।
ਨਹੀਂ, ਉਸ ਕੰਮ ਦਾ ਕੋਈ ਫਾਇਦਾ ਨਹੀਂ ਹੈ, ਹਨਾ।
ਹਾਂ, ਉਹ ਫਿਰ ਬਾਹਲਾ ਟਾਈਮ ਨਹੀਂ ਚੱਲਦਾ।
ਹਾਂਜੀ, ਖੋਲ ਦੋ ਜੀ, ਮਾੜੀ ਤੋਰ ਦੀ।
ਊਂ ਥਣਾ ਥੁਣਾ ਦੀ ਜਮਾ ਓਕੇ ਆ।
ਠੀਕ ਆ।
ਹਾਂ,
ਕੱਦ ਚੰਗਾ, ਬਰੀਡ ਚੰਗੀ ਆ, ਬੱਚੇ ਬਹੁਤ ਚੰਗੇ ਪਾਊ।
ਹਜੇ ਦੰਦੋਂ ਵੀ ਚੌਗੂਗੀ ਹੋਈ ਆ ਜੀ।
ਚਾਰ ਦੰਦ ਬੈੜ ਬੈੜ ਅੰਗ ਆ ਬਾਈ।
ਹਾਂ
ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ, ਜਿਹੜੀ ਗੱਲ ਕਹਾਣੀ ਸੀ ਉਹ ਬਾਈ ਨੇ ਦੱਸਤੀ।
ਹਾਂ, ਇਹ
ਪ੍ਰਿੰਟ ਬਹੁਤ ਚੰਗਾ, ਬਰੀਡ ਫੁੱਲ ਆ ਕਰਮ ਵਾਲੀ ਦੇ।
ਡਾਕਟਰ ਸਾਹਿਬ ਇਹਦੇ ਗੱਲ ਵੀ ਹੋਰ ਆ, ਇਹ ਦੁੱਧ ਤੇਈ ਚੌਵੀ ਕਿਲੋ ਵੀ ਕੱਢਦੇ, ਇਹਨੂੰ ਉਹ ਖੁਰਾਕ ਘੱਟ ਪਾਉਂਦੇ ਸੀ ਕਿਉਂਕਿ ਚੋਣੀ ਔਖੀ ਸੀ, ਉਹ ਹੱਥੀਂ ਚੋਂਦੇ ਸੀ ਤਾਂ ਉਹ ਖੁਰਾਕ ਨਹੀਂ ਪਾਉਂਦੇ ਸੀ ਇੰਨੀ, ਕਿਉਂ ਹੱਥੀ ਤੇ ਤਾਂ ਇੰਨਾ ਛੋਟਾ ਥਣ, ਹੁਣ ਵੀ ਜਦੋਂ ਚੋਈ ਆ ਅਸੀਂ ਇਹਦਾ ਅੱਧਾ ਘੰਟਾ ਲੱਗ ਗਿਆ ਸੀ ਚੋਣ ਨੂੰ ਹੀ ਸਾਨੂੰ।
ਹੂੰ ਹੂੰ ਠੀਕ ਆ। ਹੂੰ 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 ਠੀਕ ਆ।
ਹਾਂ, ਉੱਥੇ ਆਪਣੇ ਕੋਲ ਤਾਂ ਹੈ ਮਸ਼ੀਨ ਹੈਗੀ ਆ, ਲਈ ਵੀ ਆਪਾਂ ਤਾਂ ਤਾਂ ਹੀ ਆ ਵੀ ਜੇ ਨਾ ਵੀ ਕੋਈ ਤਾਂ ਮਸ਼ੀਨ ਤੇ ਚੋਵਾਂਗੇ, ਕਿਉਂ ਬੱਚੇ ਤਾਂ ਜਿਹੇ ਜਿਹੇ ਮਰਜ਼ੀ ਬੱਚੇ ਲੈ ਲਾ ਸੀਲ।
ਹੂੰ ਠੀਕ ਆ। ਹੂੰ ਸਹੀ ਗੱਲ ਆ। ਥਣ ਵੈਸੇ ਚੰਗਾ ਨਾ, ਚਾਰੇ ਨਿਖੜਵੇਂ ਪੂਰੇ ਗੈਪ ਤੇ ਆ।
ਹੱਥ ਹੁਣ ਤਾਂ ਹੋਰ ਤਾਂ ਕਿਸੇ ਪਾਸਿਓਂ ਹੱਥ ਨਹੀਂ ਧਰਾਉਂਦੀ ਜੀ, ਕੱਲੇ ਬਸ ਥਣਾਂ ਦੀ ਆ, ਮਾਂ ਕਰ ਲਿਆਂਦੀ, ਮੂਹਰਲੇ ਤਾਂ ਹਜੇ ਆਉਂਦੇ ਆ ਚਵਾਈ ਚ, ਮਾਂਗਰਲੇ ਛੋਟੇ ਆ।
ਹੂੰ ਸਹੀ ਆ ਬਾਈ। ਤੇ ਮੁੱਲ ਕੀ ਰਹੂ ਜਾਇਜ਼?
ਮੁੱਲ ਤਾਂ ਜੀ ਹੁਣ ਮੰਨ ਲਓ ਇੱਕ ਇਹੋ ਜਿਹੀਆਂ ਬੜਾ ਦਾ ਜਿੰਨਾ ਮਰਜ਼ੀ ਮੰਗ ਲਈਏ, ਪਰ ਇਹਦਾ ਆਪਾਂ ਹਿਸਾਬ ਚ ਲਈ ਵੀ ਆ ਤੇ ਹਿਸਾਬ ਚ ਹੀ ਦੇਣੀ ਆ, ਸਤਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਹੂੰ ਚੱਕ ਬਾਈ, ਸਤਵੰਜਾ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਹੋ ਜੂ
ਹਾਂ, ਨਹੀਂ ਤਾਂ ਇਹੋ ਜਿਹੀਆਂ ਬੱਚੀਆਂ ਨੱਬੇ ਨੱਬੇ ਪਚਾਨਵੇਂ ਪਚਾਨਵੇਂ ਮੰਗੀ ਜਾਂਦੇ ਆ।
ਆਰਾਮ ਨਾਲ। ਕਿਉਂ ਬਾਈ, ਬਿਊਟੀ ਵਾਲੀ ਆ ਬੱਚੀ ਤੇ ਹਨਾ, ਬਰੀਡ ਵਾਲੀ ਆ ਬੱਚੀ ਦੀ।
ਹਾਂ, ਬੱਚੀ 'ਚ ਬਿਊਟੀ ਵੀ ਬਾਹਲੀ ਜ਼ਿਆਦੇ ਆ, ਬੱਚੀ ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਜੀ।
ਹੂੰ
ਅੱਜ ਵੀ ਬੱਚਾ ਖੜਾ ਕੇ ਆਪਾਂ ਕਿਸੇ ਮੰਡੀ ਤੇ ਪਾਲ ਗਏ ਇਹਨੂੰ, ਮਸ਼ੀਨ ਵਾਲੇ ਨੇ ਜਿੰਨੇ ਦੀ ਮਰਜ਼ੀ ਵੇਚ ਲਾ।
ਹੂੰ ਸਹੀ ਹੈ ਬਾਈ।
ਹੂੰ, ਪਰ ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ, ਆਪਾਂ ਭਾਅ ਚ ਲਈਏ ਤੇ ਭਾਅ ਚ ਹੀ ਦੇ ਦਾਂਗੇ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਪਹਿਲਾਂ ਹੀ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਤਾਂ ਜੀ ਕੋਈ ਪਤਾ ਨਹੀਂ, ਇਹ ਤਾਂ ਤੋਕੜ ਵੈੜ ਆ ਜੀ।
ਠੀਕ ਆ ਬਾਈ।
ਹਾਂ, ਦੁੱਧ ਜੀ ਉੱਥੋਂ ਦਾ ਇਹ ਮੈਂ ਅੱਠ ਕਿਲੋ ਚੋ ਕੇ ਲਿਆ ਸੀ, ਮੇਰੇ ਕੋਲੇ ਛੇ ਕਿਲੋ ਦੁੱਧ ਕੱਢਿਆ ਇਹਨੇ।
ਦੁੱਧ ਕਿੰਨਾ ਹੁਣ?
ਮੈਂ ਚੋਲੀ ਦੋ ਡੰਗ ਐਵੇਂ ਕਹਾਂ, ਉੱਪਰਾ ਮੰਨ ਗਈ, ਅਜੇ ਖਾਦਾ ਖੁੱਦਾ ਨਹੀਂ, ਪਾਣੀ ਪੂਣੀ ਘੱਟ ਪੀਤਾ।
ਠੀਕ ਆ ਬਾਈ। ਹੂੰ
ਊਂ ਸੀਲ ਸਾਊ, ਇਹਦੇ ਚਾਰੇ ਥਣ ਸਹੀ ਆ।
ਠੀਕ ਆ ਬਾਈ।
ਹਾਂ, ਲੈ ਹੱਥੀ ਚਵਾਈ ਵਾਲਾ ਜੀ, ਜਿਵੇਂ ਮਰਜ਼ੀ ਇਹਦਾ ਤਾਂ ਚੋਈ ਚੱਲੇ, ਇਹਦਾ ਉੱਪਰਾ ਕਰਕੇ ਆ।
ਆਰਡਰ ਚੰਗਾ, ਥਣ ਚੰਗਾ ਬਾਈ। ਚਵਾਈ ਚਵਾਈ ਕਿਵੇਂ ਆ? ਹੂੰ ਠੀਕ ਆ ਬਾਈ। ਹੂੰ ਥਣ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂ, ਚਾਰੇ ਥਣ ਸਹੀ ਆ ਇਹ ਤਾਂ।
ਖੋਲ ਦੇ ਬਾਈ, ਤੋੜ ਦੇ।
ਹਾਂ, ਇਹਨੇ ਦੁੱਧ ਉਹੀ ਸੇਵਾ ਨਾਲ ਦਸ ਗਿਆਰਾਂ ਕਿਲੋ ਇਹਨੇ ਦੇ ਦੇਣਾ।
ਹੂੰ ਬਰੀਡ ਖਰੇ ਵੀ ਚੰਗੀ ਆ ਨਾ।
ਬਰੀਡ ਇਹ ਵੀ ਬਹੁਤ ਵਧੀਆ ਹੈਗੀ ਜੀ ਵਹਿੜ, ਜਿਹਨੇ ਪਾਲਣੀ ਆ, ਬੱਚੀ ਪਾਲਣ ਨਾਲੋਂ ਵਧੀਆ।
ਹੂੰ ਬੈੜ ਚੰਗੀ ਪਾਲਣ, ਬੱਚੀ ਪਾਲਣ ਨੂੰ ਠੀਕ ਆ। ਮੁੱਲ ਵੀ ਬਾਈ ਕਹਿੰਦਾ ਬੱਚੀਆਂ ਵਾਲਾ ਹੀ ਕਰਾਂਗੇ, ਕੋਈ ਚੱਕਰ ਨਹੀਂਗਾ।
ਹਾਂ ਹਾਂ, ਮੁੱਲ ਬੱਚੀਆਂ ਵਾਲਾ ਹੀ ਰੱਖਾਂਗੇ ਜੀ।
ਹੂੰ ਤੋਰਾ ਇੱਕ ਨੰਬਰ, ਕੱਦ ਚੰਗਾ, ਬਰੀਡ ਚੰਗੀ ਆ, ਫਰੰਟ ਬਹੁਤ ਚੰਗਾ, ਹੋਦੀ ਵਾਦੀ ਬਹੁਤ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ।
ਉਹ ਸਾਰੀ ਆ ਖੜਨੀ ਖੁੜਨੀ ਵਧੀਆ। ਹੂੰ,
ਕੀ ਮੁੱਲ ਆ ਬਾਈ ਜਾਇਜ਼ ਆ?
ਇਹ ਬਸ ਤੇਈ ਹਜ਼ਾਰ ਦੀ ਦੇ ਦਾਂਗੇ ਜੀ, ਮੁੱਲ ਕੁਛ ਕਰਾ ਲਿਓ ਚਾਹੇ।
ਠੀਕ ਆ ਬਾਈ। ਹੂੰ ਤੇਈ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ, ਮੁੱਲ ਕਰਾਉਣਾ ਕੁਛ ਮਰਜ਼ੀ ਕਰਾ ਲਓ, ਮੁੱਲ ਜਮਾਂ ਜਾਇਜ਼ ਆ, ਬੈੜ ਚੰਗੀ ਆ, ਕੱਦ ਕਾਠ ਵਾਲੀ ਆ ਬਾਈ।
ਹਾਂਜੀ, ਬੱਚੀ ਆ ਆ ਆ ਵੀ ਬਹੁਤ ਜ਼ਿਆਦਾ ਚੰਗੀ ਆ ਜੀ।
ਤੇ ਨਗ। ਹੂੰ ਸਹੀ ਗੱਲ ਆ ਬਾਈ, ਇਹਦਾ ਤਾਂ ਕੋਈ ਅੰਤ ਹੀ ਨਹੀਂ ਬਾਈ, ਬੱਚੇ ਬੱਚੇ ਬਹੁਤ ਚੰਗੇ ਪਾਉ ਹਨਾ।
ਹੂੰ, ਇਹਦਾ ਤਾਂ ਕੋਈ ਅੰਤ ਹੀ ਨਹੀਂ, ਬੱਚੀ ਆਇਆ ਵੀ ਦੇਖੀ ਚੱਲ ਗਏ ਦੋ ਘੜੀ ਖੜੀ, ਜੇ ਕਿਤੇ ਥਣ ਵਧੀਆ ਹੱਥੀ ਚਵਾਈ ਵਾਲਾ ਹੁੰਦਾ ਕਿਆ ਬਾਤਾਂ ਹੀ ਸੀ।
ਸਹੀ ਗੱਲ ਆ ਬਾਈ। ਹਾਂਜੀ ਬਾਈ ਜੀ, ਧੰਨਵਾਦ ਜੀ।
ਹਾਂ ਠੀਕ।